ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ ਦੋਸਤਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਟਾਂਡਾ ਉੜਮੁੜ ਸ਼ਹਿਰ ਦੇ ਵਿੱਚ। ਅੱਜ ਤੁਹਾਨੂੰ ਲੈ ਕੇ ਆਏ ਹਾਂ ਜਿਨ੍ਹਾਂ ਦੋ ਭਰਾਵਾਂ ਨੇ ਆਪਣੇ ਬੂਟਾਂ ਦਾ ਕਾਰੋਬਾਰ ਸ਼ੁਰੂ ਕੀਤਾ ਹੋਇਆ ਆ। ਆਜੋ ਚੈੱਕ ਕਰਦੇ ਹਾਂ ਉਹਨਾਂ ਦੀ ਬੂਟਾਂ ਦੀ ਕੁਆਲਿਟੀ, ਕੀ ਪ੍ਰਾਈਸ ਆ। ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਜੀ ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਭਾਜੀ, ਵਧੀਆ ਭਾਜੀ, ਤੁਸੀਂ ਵਧੀਆ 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 ਭਾਜੀ ਵਧੀਆ।
ਹੋਰ ਭਾਜੀ ਸਿਹਤਾਂ ਕਿੱਦਾਂ, ਕਿੱਦਾਂ ਕਾਰੋਬਾਰ ਤੁਹਾਡਾ? ਅੱਛਾ ਭਾਜੀ, ਅੱਜ ਤੁਹਾਡੀ ਆਪਾਂ ਦੁਕਾਨ ਤੇ ਆਏ ਆ, ਦਰਸ਼ਕ ਵੀ ਤੁਹਾਡੀ ਵੀਡੀਓ ਦੇਖ ਰਹੇ ਆ।
ਹਾਂਜੀ,
ਆਜੋ ਸਾਨੂੰ ਦਿਖਾਓ ਤੁਹਾਡੇ ਤੋਂ ਕਿੱਦਾਂ ਦੀ ਕੀ ਪ੍ਰਾਈਸ ਆ, ਕਿੱਦਾਂ ਦੀ ਕੁਆਲਿਟੀ ਆ।
ਦੇਖੋ ਭਾਜੀ, ਮੇਰੇ ਕੋਲ ਸਾਰੇ ਇੰਪੋਰਟਡ shoes ਹੈ, ਫਰਾਰੀ ਵਿੱਚ ਆ ਵਾਲਾ।
ਹਾਂਜੀ ਠੀਕ ਹੈ,
ਸਾਰੇ ਲਾਈਟ ਵੇਟ shoes ਮਿਲਣਗੇ ਤੁਹਾਨੂੰ। ਮੇਰੇ ਕੋਲ ਫਸਟ ਕਾਪੀ 'ਚ ਵੀ ਪਏ ਆ, ਜਿਵੇਂ ਨਾਈਕੀ ਏਅਰ ਜੋਰਡਨ ਦੇ ਆਉਂਦੇ ਆ, ਇਹ ਸਾਰੇ ਫਸਟ ਕਾਪੀ ਵਿੱਚ ਆਉਣਗੇ ਸਾਰੇ।
ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਦੇ ਸਾਰੇ ਰੇਂਜ ਅਲੱਗ-ਅਲੱਗ ਹੈ ਭਾਜੀ।
ਠੀਕ ਹੈ,
ਮੇਰੇ ਕੋਲ shoes 500 ਤੋਂ ਸਟਾਰਟ ਹੋ ਜਾਂਦੇ ਆ।
ਠੀਕ ਹੈ ਭਾਜੀ।
ਜੇ ਜ਼ਿਆਦਾ ਲੋਕੀ ਨਹੀਂ ਜਿਵੇਂ ਜ਼ਿਆਦਾ ਖਰਚ ਸਕਦੇ ਪੈਸੇ, ਉਹ ਘੱਟ ਰੇਟ ਵਿੱਚ ਵੀ ਮੇਰੇ ਕੋਲ ਲੈ ਸਕਦੇ ਨੇ। ਮੇਰੇ ਕੋਲ ਹਰ ਤਰ੍ਹਾਂ ਦੇ ਬੂਟ ਪਏ ਨੇ
ਭਾਜੀ ਆਹ ਜਿਹੜੇ ਬੂਟ ਆ ਮੈਨੂੰ ਤਾਂ ਬਾਹਲੇ ਹੀ ਖਾਸੇ ਮਹਿੰਗੇ ਲੱਗਦੇ ਆ, ਮੈਨੂੰ ਇਹਦਾ ਪ੍ਰਾਈਸ ਦੱਸਿਓ, ਸਾਡੇ ਦਰਸ਼ਕ ਵੀ ਦੇਖਦੇ ਪਏ ਆ ਵੀਡੀਓ ਤੁਹਾਡੀ।
ਭਾਜੀ। ਆ ਫਸਟ ਕਾਪੀ ਹੈ, ਅੱਜ ਰੈਟਰੋ 4 ਨਵਾਂ ਆਇਆ ਜੋਰਡਨ ਦਾ ਮਾਡਲ, ਉਹ ਵਾਲਾ ਮਾਡਲ ਹੈ।
ਹਾਂਜੀ ਠੀਕ ਹੈ ਜੀ,
ਤੇ ਇਹ ਮਾਰਕੀਟ 'ਚ ਤੁਹਾਨੂੰ ਮੈਂ 300-400 ਰੁਪਏ ਘੱਟ ਹੀ ਦੇਵਾਂਗਾ ਭਾਜੀ।
ਠੀਕ ਹੈ,
ਮਾਰਕੀਟ ਪ੍ਰਾਈਸ ਤਾਂ ਬਹੁਤ ਹੈ, ਲੇਕਿਨ ਮੇਰੇ ਰੇਟ ਘੱਟ ਹੀ ਮਿਲਣਗੇ ਤੁਹਾਨੂੰ ਮਾਰਕੀਟ ਨਾਲੋਂ।
ਬਹੁਤ ਵਧੀਆ ਭਾਜੀ। ਭਾਜੀ ਮੈਨੂੰ ਲੱਗਦਾ ਟਾਂਡੇ ਦੇ ਵਿੱਚ ਸਭ ਤੋਂ ਸਸਤੇ ਤੁਹਾਡੇ ਤੋਂ ਹੀ shoes ਮਿਲ।
ਕੋਸ਼ਿਸ਼ ਆਹੀ ਹੈ, ਮੈਂ ਨਵੀਂ ਦੁਕਾਨ ਖੋਲ੍ਹੀ ਹੈ, ਮੈਂ ਜ਼ਿਆਦਾ ਤੋਂ ਜ਼ਿਆਦਾ ਆਪਣੇ ਕਸਟਮਰ ਬਣਾਵਾਂ, ਮੇਰੇ ਵੱਡੇ ਭਰਾ ਆਉਣ, ਮੇਰੇ ਕੋਲ ਇੱਕ ਵਾਰੀ ਵਿਜ਼ਿਟ ਕਰਨ, ਦੇਖਣ ਮੇਰੀ ਕੁਆਲਿਟੀ ਕਿੱਦਾਂ ਦੀ ਹੈ।
ਠੀਕ ਠੀਕ ਆ।
ਆਹ ਦੇਖੋ, ਨਾਈਕੀ ਏਅਰ 'ਚ ਮਿਲੇਗਾ ਵਾਈਟ ਪ੍ਰੋਪਰ, ਲਾਈਟ ਵੇਟ ਦੇਖੋ ਕਿੰਨਾ ਭਾਜੀ, ਬਹੁਤ ਹਲਕਾ, ਅੰਦਰ ਸੌਫਟ ਕੁਸ਼ਨ ਲੱਗੇ ਹੋਏ ਸਭ ਦੇ ਅੰਦਰ
ਬਹੁਤ ਹਲਕਾ ਇਹਦਾ। ਕੀ ਭਾਜੀ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕੀ ਪ੍ਰਾਈਸ ਹੈ ਤੁਹਾਡਾ?
ਭਾਜੀ। ਆ ਮੇਰਾ 1000 ਰੁਪਇਆ ਹੈ, 1000 ਰੁਪਏ 'ਚ ਤੁਹਾਨੂੰ ਆਹ ਕੁਆਲਿਟੀ 'ਚ ਬੂਟ ਕਿਤੇ ਨਹੀਂ ਮਿਲਣਾ ਭਾਜੀ।
ਆਹ ਬੜੇ ਘੈਂਟ ਸ਼ੂ ਆ, ਸਾਡੇ ਦਰਸ਼ਕਾਂ ਨੂੰ ਵੀ ਬਹੁਤ ਪਸੰਦ ਆਉਣਗੇ। ਇਹਦਾ ਇੱਕ ਵਾਰੀ ਰੇਟ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਭਾਜੀ ਇਹਦਾ ਰੇਟ ਤਾਂ ਮਾਰਕੀਟ ਬਹੁਤ ਹੈ, ਲੇਕਿਨ ਸਿਰਫ ਮੈਂ 500 ਰੁਪਏ ਦੇ ਦੇਣਾ।
ਵਾਹ
ਇਹ 'ਚ ਤੁਹਾਨੂੰ ਮੈਂ 6 ਕਲਰ 6 ਡਿਜ਼ਾਈਨ ਦੇ ਦਾਂਗਾ ਭਾਜੀ।
ਦੋਸਤੋ, ਮੈਂ ਇੱਕ ਗਾਰੰਟੀ ਦਿੰਨਾ, ਟਾਂਡੇ ਉੜਮੁੜ ਸ਼ਹਿਰ ਦੇ ਵਿੱਚ ਇੰਨੇ ਸਸਤੇ ਬੂਟ ਤੁਹਾਨੂੰ ਕਿਤੇ ਨਹੀਂ ਮਿਲਣਗੇ। ਇੱਕ ਵਾਰੀ ਭਾਜੀ ਉਹਨਾਂ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ। ਮੈਂ ਕਹਿੰਦਾ ਕਿ ਤੁਸੀਂ ਬਾਰ-ਬਾਰ ਆਉਂਗੇ, ਇੰਨੇ ਸਸਤੇ shoes ਹੈਗੇ ਆ ਇਹਨਾਂ ਤੋਂ ਤੇ ਬਹੁਤ ਵਧੀਆ ਕੁਆਲਿਟੀ ਆ, ਤੇ ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰੋ। ਕਸਟਮਰ ਪਹੁੰਚ ਚੁੱਕੇ ਆ, ਜਿਹੜੇ ਭਾਜੀ ਹੁਣੀ ਬੂਟ ਦਿਖਾਉਂਦੇ ਪਏ ਆ ਉਹ ਮੈਨੂੰ ਬਹੁਤ ਘੈਂਟ ਲੱਗੇ ਆ।
ਹਾਂਜੀ
ਆਜੋ ਦੇਖਦੇ ਆ ਕੀ ਪ੍ਰਾਈਸ ਆ, ਨਾਲੇ ਕਸਟਮਰ ਤੋਂ ਪੁੱਛਦੇ ਆ।
ਬਿਲਕੁਲ ਬਿਲਕੁਲ ਭਾਜੀ, ਆਓ ਜੀ ਆਓ।
ਭਾਜੀ ਆਹ ਜਿਹੜੇ ਬੂਟਾਂ ਦਾ ਸਾਈਜ਼ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿੰਨੇ ਤੱਕ ਉਪਲਬਧ ਹੈਗੇ ਆ।
ਭਾਜੀ ਇਹ ਸਟਾਰਟਿੰਗ ਤੋਂ 6 ਤੋਂ ਲੈ ਕੇ ਮੇਰੇ ਕੋਲ 11 ਨੰਬਰ ਤੱਕ ਹੈਗੇ ਆ।
ਠੀਕ ਹੈ ਜੀ,
ਤੇ ਆਹ ਦੇਖੋ, ਇੱਕਦਮ ਸੌਫਟ ਕੁਸ਼ਨ 'ਚ ਤੁਹਾਨੂੰ ਮਿਲੇਗਾ।
ਠੀਕ ਹੈ ਜੀ।
ਤੇ ਇਹਦਾ ਪ੍ਰਾਈਸ ਸਿਰਫ 500 ਰੁਪਏ ਹੈ ਭਾਜੀ, 500 ਰੁਪਏ ਭਾਜੀ।
500 ਭਾਜੀ। ਸਾਡੇ ਦਰਸ਼ਕਾਂ ਨੂੰ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਨਾ ਚਾਹੀਦਾ।
ਵਿਜ਼ਿਟ ਕਰਨਾ ਚਾਹੀਦਾ।
ਤੇ ਉੜਮੁੜ ਸ਼ਹਿਰ ਦੇ ਵਿੱਚ ਇੰਨੇ ਸਸਤੇ shoes ਤੁਹਾਨੂੰ ਕਿਤੇ ਨਹੀਂ ਮਿਲਣਗੇ। ਭਾਜੀ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ?
ਮੈਂ ਇਹੀ ਕਹਿਣਾ ਚਾਹਾਂਗਾ ਭਾਜੀ, ਇੱਕ ਵਾਰੀ ਮੌਕਾ ਜ਼ਰੂਰ ਦਿਓ ਸੇਵਾ ਦਾ, ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਮੇਰੇ ਵੱਡੇ ਭਰਾ, ਆ ਕੇ ਦੇਖਣ ਮੇਰੀ ਸਾਰੀ ਕੁਆਲਿਟੀ ਕਿੱਦਾਂ ਦੀ ਹੈ।
ਮੇਰੇ ਘੱਟ ਰੇਟ ਹੈਗੇ ਨੇ ਭਾਜੀ ਸਭ ਤੋਂ ਮਾਰਕੀਟ ਨਾਲੋਂ।
ਭਾਜੀ, ਤੁਹਾਡੇ ਤੋਂ ਹੋਰ ਕਿਹੜੀ ਐਕਸੈਸਰੀ ਹੈਗੀ ਹੈ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਭਾਜੀ, ਆ ਦੇਖੋ, ਮੇਰੇ ਕੋਲ ਸਾਰੀ, ਆ ਦੇਖੋ, ਫਸਟ ਕਾਪੀ 'ਚ ਬੈਲਟਾਂ ਵੀ ਹੈਗੀਆਂ ਜੀ। ਆ ਬੋਸ ਦੀ ਹੈ, ਆ ਬਰਬਰੇ ਦੀ ਹੈ। ਵਿਦ ਤੁਹਾਨੂੰ ਇਹਦਾ ਪਾਊਚ ਮਿਲੇਗਾ, ਵਿਦ ਬਾਕਸ ਮਿਲਣਗੇ ਭਾਜੀ। ਆ ਦੇਖੋ, ਵਿਦ ਪਾਊਚ।
ਠੀਕ ਹੈ ਜੀ।
ਆ ਫਸਟ ਕਾਪੀ ਦੀ ਆਹੀ ਪਹਿਚਾਨ ਹੁੰਦੀ ਹੈ, ਵਿਦ ਪਾਊਚ ਆਏਗਾ, ਵਿਦ ਬਾਕਸ ਆਏਗਾ, ਅਲੱਗ ਅਲੱਗ ਬੱਕਲ, ਅਲੱਗ ਅਲੱਗ ਡਿਜ਼ਾਈਨ ਮਿਲਣਗੇ ਭਾਜੀ।
ਬਿਲਕੁਲ ਜੀ, ਬਿਲਕੁਲ। ਆਹ ਭਾਜੀ ਬਾਹਲੀ ਘੈਂਟ ਲੱਗਦੀ ਬੈਲਟ ਤੁਹਾਡੇ ਤੋਂ।
ਭਾਜੀ, ਮਾਰਕੀਟ ਰੇਟ ਦਾ ਦੇਖੋ, 1350 ਰੁਪਏ ਰੇਟ ਹੈ ਇਹਦਾ। ਮੈਂ 700 ਰੁਪਏ ਦੀ ਦਿੰਦਾ ਭਾਜੀ।
ਇਹ ਬਰਬਰੀ ਦੀ ਹੈ। ਠੀਕ ਹੈ ਭਾਜੀ।
ਮੈਂ ਸਲੀਪਰ ਵੀ ਹੈਗੇ ਆ ਡੇਲੀ ਵੇਅਰ 'ਚ, ਜਿਵੇਂ ਆਪਾਂ ਪਾਉਂਦੇ ਆ। ਇਸ ਸਲੀਪਰ ਨਾ ਤੁਹਾਨੂੰ ਸਲਿੱਪ ਕਰਨੇ, ਨਾ ਇਹਦੇ ਅੱਗੇ ਪੈਰ ਆਣਾ ਭਾਜੀ। ਇਹਦੀ ਗ੍ਰਿਪ ਵਾਲੇ ਸਾਰੇ ਸਲੀਪਰ ਹੈ ਫੈਂਸੀ ਵਿੱਚ, ਲਾਈਟ ਵੇਟ 'ਚ, ਜਿੱਦਾਂ ਮਰਜ਼ੀ ਰਫ ਐਂਡ ਟਫ ਤੁਸੀਂ ਪਾਓ, ਸਲਿੱਪ ਨਹੀਂ ਕਰਦੇ ਭਾਜੀ।
ਠੀਕ ਹੈ ਭਾਜੀ। ਠੀਕ ਹੈ।
ਐਨਕਾਂ ਹੈਗੀਆਂ, ਇਹਨਾਂ 'ਚ ਨਾ ਸੂਰਜ ਦੀ ਕਿਰਨ ਆਰ ਪਾਰ ਨਹੀਂ ਹੁੰਦੀ।
ਹਾਂਜੀ। ਠੀਕ ਹੈ ਜੀ।
ਤੁਸੀਂ ਇਹ ਖੁਦ ਵੇਅਰ ਕਰਕੇ ਭਾਵੇਂ ਦੇਖਿਓ, ਬਹੁਤ ਵਧੀਆ ਕੁਆਲਿਟੀ ਵਿੱਚ ਹੈਗੀਆਂ। ਮੇਰੇ ਕੋਲ ਦੇਖੋ ਵੋਚਿਸ ਪਈਆਂ ਆ ਟਾਈਟਨ ਦੀਆਂ, ਸਾਰੀਆਂ ਪ੍ਰੀਮੀਅਮ ਕੁਆਲਿਟੀ 'ਚ ਮਿਲਣਗੀਆਂ ਤੁਹਾਨੂੰ। ਆ ਵੀ ਮਾਰਕੀਟ ਰੇਟ ਤੋਂ ਤੁਹਾਨੂੰ ਮੈਂ ਬਹੁਤ ਘੱਟ ਦਵਾਂਗਾ।
ਠੀਕ ਹੈ ਜੀ। ਭਾਜੀ, ਸਾਡੇ ਦਰਸ਼ਕਾਂ ਨੂੰ ਦੱਸ ਦਿਓ, ਇਹਦਾ ਪ੍ਰਾਈਸ ਕਿਤੇ ਹਾਈ ਫਾਈ ਤਾਂ ਨਹੀਂ ਹੈਗਾ?
ਨਹੀਂ ਭਾਜੀ, ਆਹ ਸਾਰਾ ਆ ਦੇਖੋ, ਮੈਗਨੇਟ ਬ੍ਰਾਂਡ 'ਚ ਆਣੀ ਹੈ। ਇਹਦਾ ਪਿੱਛੇ ਬੈਂਡ ਸਾਰਾ ਨਾ ਮੈਗਨੇਟ 'ਚ ਹੈ।
ਠੀਕ।
ਇਹਦਾ ਮਾਰਕੀਟ ਪ੍ਰਾਈਸ ਤਾਂ ਬਹੁਤ ਆ, ਲੇਕਿਨ ਮੈਂ ਸਿਰਫ 400 ਦੀ ਦੇ ਰਿਹਾ।
ਠੀਕ ਹੈ ਜੀ।
ਇਹ 'ਚ ਤੁਹਾਨੂੰ ਕਲਰ ਡਿਜ਼ਾਈਨ ਮਿਲ ਜਾਣਗੇ ਅਲੱਗ-ਅਲੱਗ। ਬਹੁਤ ਬਹੁਤ ਵਧੀਆ ਪਾਈ, ਬਹੁਤ ਸੋਹਣੀ ਲੱਗਦੀ ਹੈ ਭਾਜੀ। ਦੇਖੋ, ਮੋਚੀਸ ਦੇ ਵਾਲਟ ਵਗੈਰਾ ਵੀ ਹੈਗੇ ਨੇ ਜੈਂਟਸ। ਆ ਸਾਰੇ ਪਿਓਰ ਲੈਦਰ 'ਚ ਤੁਹਾਨੂੰ ਮਿਲਣਗੇ।
ਠੀਕ ਹੈ।
ਆ ਦੇਖੋ, ਪੂਰਾ ਮੋਚੀਸ ਬ੍ਰਾਂਡ ਦਾ ਤੁਹਾਨੂੰ ਲਿਖਿਆ ਆਏਗਾ। ਡਿਫਰੈਂਟ ਕਲਰ, ਡਿਫਰੈਂਟ ਡਿਜ਼ਾਈਨ, ਸਾਰਾ ਕੁਝ ਮਿਲੇਗਾ ਤੁਹਾਨੂੰ ਇਹ 'ਚ।
ਠੀਕ। ਭਾਜੀ, ਆਪਣੀ ਲੋਕੇਸ਼ਨ ਦੱਸ ਦਿਓ ਦੁਕਾਨ ਦੀ।
ਭਾਜੀ, ਮੇਰੀ ਲੋਕੇਸ਼ਨ ਬਾਬਾ ਬੁੱਟੇ ਦੇ ਮੰਦਿਰ ਤੋਂ ਜੋ ਆਪਾਂ ਡਾਕਖਾਨੇ ਵਾਲੇ ਇਸ ਰੋਡ ਤੇ ਜਾਂਦੇ ਆ ਨਾ, ਡਾਕਖਾਨੇ ਤੋਂ ਪਹਿਲਾਂ ਹੀ ਆਉਂਦੀ ਹੈ ਮੇਰੀ ਦੁਕਾਨ। ਆ ਤੁਹਾਡੇ ਲੈਫਟ ਸਾਈਡ ਆਏਗੀ, ਸੀਤਲਾ ਮਾਤਾ ਮੰਦਿਰ ਦੀ ਲੈਫਟ ਸਾਈਡ।
ਠੀਕ ਹੈ। ਠੀਕ ਹੈ ਭਾਜੀ। ਭਾਜੀ, ਸਾਡੇ Yaar Tanda To group ਵਿੱਚ ਜਿੰਨੇ ਵੀ ਜੁੜੇ ਮੈਂਬਰ ਆ, ਉਹ ਤੁਹਾਡੀ ਵੀਡੀਓ ਦੇਖ ਰਹੇ ਆ। ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹਾਂਗਾ ਭਾਜੀ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦੇਣ, ਇੱਕ ਵਾਰੀ ਵਿਜ਼ਿਟ ਕਰਨ ਸ਼ਾਪ ਤੇ।
ਠੀਕ ਹੈ ਜੀ।
ਟਾਂਡੇ ਤੋਂ ਇੱਦਾਂ ਦਾ ਰੇਟ ਤੁਹਾਨੂੰ ਕਿਤੇ ਨਹੀਂ ਮਿਲਣਾ।
ਠੀਕ ਹੈ ਜੀ।
ਆ ਕੇ ਇੱਕ ਵਾਰੀ ਦੇਖਣ, ਤੁਹਾਨੂੰ ਮੈਂ ਘੱਟ ਰੇਟਾਂ ਤੇ ਹੀ ਦੇਵਾਂਗਾ ਸਾਰਾ ਕੁਝ।
ਠੀਕ ਹੈ ਜੀ। ਮਤਲਬ ਭਾਜੀ, ਤੁਸੀਂ ਗਾਰੰਟੀ ਲੈਂਦੇ ਹੋ ਕਿ ਟਾਂਡੇ ਉੜਮੁੜ ਸ਼ਹਿਰ ਦੇ ਵਿੱਚ ਤੁਹਾਡੇ ਤੋਂ ਘੱਟ ਰੇਟ ਤੇ shoes ਨਹੀਂ ਮਿਲਣਗੇ?
ਹਾਂਜੀ ਭਾਜੀ, ਮੇਰੀ ਕੁਆਲਿਟੀ ਪ੍ਰੀਮੀਅਮ ਵੀ ਹੋਏਗੀ, ਫਸਟ ਕਾਪੀ 'ਚ ਵੀ ਤੁਹਾਨੂੰ ਮਿਲੇਗਾ। ਇੰਨੇ ਘੱਟ ਰੇਟ 'ਚ ਤੁਹਾਨੂੰ ਫਸਟ ਕਾਪੀ ਕਿਤੇ ਨਹੀਂ ਮਿਲਣੀ ਭਾਜੀ।
ਠੀਕ ਹੈ। ਠੀਕ ਹੈ ਜੀ। ਹਾਂਜੀ ਦਰਸ਼ਕੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਭਾਜੀ, ਤੁਹਾਡਾ ਹੀ ਬਹੁਤ ਬਹੁਤ ਸ਼ੁਕਰੀਆ ਭਾਜੀ ਆਉਣ ਵਾਸਤੇ।
ਤੁਹਾਡਾ ਹੀ ਭਾਜੀ ਬਹੁਤ, ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।